ਹਾਂਜੀ, ਬੋਲੋ।
काले कानून रद्द करो मोदी, यस और नो। हमें बस सीधा जवाब चाहिए, हाँ या ना।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਵਾਹਿਗੁਰੂ ਜੀ ਕਾ ਸਤਿ ਸ੍ਰੀ ਅਕਾਲ ਜੀ। ਇਹ ਧਰਨਾ ਖਨੌਰੀ ਬਾਰਡਰ ਤੇ ਅੰਮ੍ਰਿਤਸਰ ਅਕਾਲੀ ਦਲ ਕਿਸਾਨ ਵਿੰਗ ਵੱਲੋਂ ਲੱਗਾ ਹੈ। ਪਿਛਲੀ ਛੇ ਤਰੀਕ ਤੋਂ ਚੱਲ ਰਿਹਾ ਹੈ ਲਗਾਤਾਰ, ਤੇ ਦਿੱਲੀ ਵੀ ਅਸੀਂ ਜਾਂਦੇ ਰਹਿੰਦੇ ਹਾਂ ਤੇ ਇੱਥੋਂ ਸੰਗਤਾਂ ਭੇਜਦੇ ਰਹਿੰਦੇ ਹਾਂ। ਜਿੰਨਾ ਚਿਰ ਉਹ ਸਰਕਾਰ ਜਿਹੜੇ ਤਿੰਨ ਕਿਸ- ਕਾਨੂੰਨ ਬਣਾਏ ਨੇ ਕਿਸਾਨ ਵਿਰੋਧੀ, ਉਹ ਵਾਪਸ ਨਹੀਂ ਲੈਂਦੇ, ਓਨਾ ਚਿਰ ਇੱਥੇ ਵੀ ਧਰਨਾ ਜਾਰੀ ਰਹੇਗਾ ਤੇ ਦਿੱਲੀ 'ਚ ਵੀ ਫੌਜਾਂ ਡਟੀਆਂ ਰਹਿਣਗੀਆਂ। ਤੇ ਇੱਥੋਂ ਰੋਜ਼ ਕੋਈ ਦੋ ਤਿੰਨ ਸੌ ਟਰਾਲੀ ਰੋਜ਼ ਇਸ ਸੜਕ ਤੋਂ ਲੰਘਦੀ ਏ ਤੇ ਬੜੀ ਚੜ੍ਹਦੀ ਕਲਾ 'ਚ ਮੋਰਚਾ ਸਾਡਾ ਜਾ ਰਿਹਾ ਹੈ। ਤੇ ਸਰਕਾਰ ਨੂੰ ਸਾਡੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਜੇ ਨਾ ਮੰਨੀਆਂ ਤੇ ਸਰਕਾਰ ਡਿੱਗ ਵੀ ਸਕਦੀ ਏ। ਇੱਥੋਂ ਤੱਕ ਹਾਲਾਤ ਹੋ ਗਏ ਨੇ ਵੀ ਬੀਜੇਪੀ ਦੀ ਬੀਜੇਪੀ ਪਾਰਟੀ ਤੋਂ ਬਿਨਾਂ ਜਿੰਨੇ ਵੀ ਵਾਸੀ ਨੇ, ਭਾਵੇਂ ਕਿਸੇ ਪਾਰਟੀ 'ਚ ਨੇ ਹਿੰਦੁਸਤਾਨ ਦੇ, ਉਹ ਸਾਰੇ ਇਸ ਮੋਰਚੇ ਨਾਲ ਜੁੜ ਗਏ ਨੇ। ਸਾਰੀਆਂ ਯੂਨੀਅਨਾਂ, ਜਥੇਬੰਦੀਆਂ, ਸਾਰੀਆਂ ਪਾਰਟੀਆਂ, ਸਭ ਨੇ ਹਮਾਇਤ ਦੇ ਦਿੱਤੀ ਹੈ ਤੇ ਹੁਣ ਸਰਕਾਰ ਨੂੰ ਮੰਨ ਲੈਣਾ ਚਾਹੀਦਾ ਹੈ, ਨਹੀਂ ਅੜੀ ਆਪਣੀ ਛੱਡਣੀ ਚਾਹੀਦੀ ਹੈ। ਇਹ ਸਾਡੀ ਬੇਨਤੀ ਹੈ। ਜੇ ਨਾ ਮੰਨੇਗੀ ਤੇ ਸਰਕਾਰ ਡਿੱਗ ਵੀ ਸਕਦੀ ਹੈ, ਕਿਉਂਕਿ ਸਾਰੀਆਂ ਪਾਰਟੀਆਂ ਬਹੁਤ ਸਮਰਥਨ ਜ਼ੋਰ ਸ਼ੋਰ ਨਾਲ ਦੇ ਰਹੀਆਂ ਨੇ ਤੇ ਇਹ ਸਰਕਾਰ ਦਾ ਧੱਕਾ ਜਰਨ ਨੂੰ ਕੋਈ ਤਿਆਰ ਨਹੀਂ। ਹੁਣ ਸਰਕਾਰ ਨੂੰ ਅੜੀ ਛੱਡ ਕੇ ਤੇ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
Subscribe to my channel. And also press